Punjabi Virsa Vlogs ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਲੱਗਿਆ ਸੀ ਆਲੂਆਂ ਨੂੰ ਪਾਣੀ ਲਾਉਣ। ਚੌਥਾ ਪਾਣੀ ਆਪਾਂ ਨੇ ਸ਼ੁਰੂ ਕਰਤਾ ਜੀ। ਸੋ ਆਪਣੇ ਇਹ 10 ਤਰੀਕ ਨੂੰ ਇਹ 2 ਮਹੀਨੇ ਦੇ ਹੋ ਜਾਣਾ ਨੇ। LR ਆਲੂ ਨੇ ਇਹ ਲਾਲ, ਜਿਨ੍ਹਾਂ ਦੀ ਚਿਪਸ ਬਣਦੀ ਆ। ਸੋ ਇਹ ਆਪਾਂ ਲਾਏ ਹੋਏ ਨੇ। ਸੋ ਅੱਜ ਇਹਨਾਂ ਨੂੰ ਪਾਣੀ ਛੱਡਤਾ, ਦੇਖੋ ਜੀ। ਸੋ ਪਾਣੀ ਲਾ ਕੇ ਆਪਾਂ ਕਰਾਂਗੇ ਸਪਰੇਅ ਬਾਅਦ ਚ ਫਿਰ। ਸੋ 5-4 ਦਿਨਾਂ ਤੱਕ ਆ ਜੂ ਬੱਤ। ਸੋ ਬੇਲ ਤਾਂ ਵਧੀਆ ਖੜੀ ਆ, ਦੇਖੋ। ਸੋ ਜੇ ਕਿਸੇ ਵੀਰ ਨੂੰ ਇਹਦਾ LR ਆਲੂਆਂ ਦਾ ਕੀ ਰੇਟ ਚੱਲ ਰਿਹਾ ਉਹਦੇ ਬਾਰੇ ਪਤਾ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ, ਕਿਉਂਕਿ ਇਹਦਾ ਭਾਅ ਰੋਜ਼ ਦਾ ਰੋਜ਼ ਆ। ਇਹ ਸਬਜ਼ੀ ਕਰਕੇ ਇਹਦਾ ਭਾਅ ਰੋਜ਼ ਦੀ ਰੋਜ਼ ਆਪਣੇ ਆਉਂਦਾ ਲੱਗਦਾ, ਰੋਜ਼ ਦੀ ਰੋਜ਼ ਭਾਅ ਕਦੇ ਘੱਟ ਜਾਂਦਾ, ਕਦੇ ਵੱਧ ਜਾਂਦਾ। ਸੋ ਆਪਾਂ ਵੀ ਦੇਖਾਂਗੇ ਆ ਪਾਣੀ ਤੋਂ ਬਾਅਦ, ਜੇ ਭਾਅ ਵਧੀਆ ਮਿਲਿਆ ਤਾਂ ਪੱਟ ਦਾਂਗੇ, ਤੇ ਨਹੀਂ ਫਿਰ ਇਹ ਜਨਵਰੀ ਦੇ ਐਂਡ 'ਚ ਜਾ ਕੇ ਪੱਟਾਂਗੇ। ਨਹੀਂ ਤਾਂ ਫਿਰ ਤੇ ਬਾਅਦ ਚ ਆਪਾਂ ਨੇ ਮੱਕੀ ਉਹ ਬੀਜਣੀ ਆ ਇੱਥੇ। ਇਸ ਕਰਕੇ ਜੇ ਭਾਅ ਵਧੀਆ ਮਿਲ ਗਿਆ ਤਾਂ ਹੁਣੇ ਪੱਟ ਦਾਂਗੇ ਪਾਣੀ ਤੋਂ ਬਾਅਦ, ਨਹੀਂ ਫਿਰ ਪੱਟਾਂਗੇ ਜਨਵਰੀ ਦੇ ਐਂਡ ਵਿੱਚ। ਸੋ ਭਾਅ ਬਾਰੇ ਜਾਣਕਾਰੀ ਜ਼ਰੂਰ ਦਿੰਦੇ ਰਹਿਣਾ ਜੀ।
ਸੋ ਇੱਕ ਬੇਨਤੀ ਹੋਰ ਕਰਨੀ ਤੁਹਾਨੂੰ, ਮੈਂ ਇੱਕ ਪੰਜਾਬੀ ਕਲਚਰ YouTube channel ਬਣਾਇਆ, ਜਿਹਦੇ ਉੱਤੇ ਮੈਂ ਪੁਰਾਤਨ ਵਸਤਾਂ ਬਾਰੇ ਜਾਣਕਾਰੀ ਦਿੰਦਾ ਹੁੰਦਾ, ਜੋ ਪਹਿਲੇ ਸਮਿਆਂ 'ਚ ਘਰਾਂ 'ਚ ਵਰਤੀਆਂ ਜਾਂਦੀਆਂ ਸੀ ਤੇ ਅੱਜ ਕੱਲ੍ਹ ਅਲੋਪ ਹੋਣ ਕਿਨਾਰੇ ਨੇ। ਸੋ ਉਸ ਚੈਨਲ ਨੂੰ ਵੀ ਆਪ ਜੀ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਇਸ ਚੈਨਲ ਤੇ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਸ ਚੈਨਲ ਦੇ ਜ਼ਰੀਏ ਮੈਂ ਤੁਹਾਨੂੰ ਖੇਤੀਬਾੜੀ ਦਾ ਸੰਬੰਧਿਤ ਕੰਮਕਾਰ ਦਿਖਾਉਂਦਾ ਰਹਿੰਦਾ ਤੇ ਬਾਕੀ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਹੁੰਦੇ ਨੇ, ਉਹਨਾਂ ਦੀ ਵੀਡੀਓ ਵੀ ਇਹਦੇ ਤੇ ਪਾਉਂਦਾ ਹੁੰਦਾ। ਸੋ ਇਸ ਚੈਨਲ ਨੂੰ ਵੀ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਕਰ ਲੈਣਾ ਜੀ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਸੋ ਅੱਜ ਚੱਲ ਰਿਹਾ ਜੀ ਆਲੂਆਂ ਨੂੰ ਪਾਣੀ ਆਪਣਾ। ਸੁੱਟਦੇ ਆ, ਉਹ ਕਿਆਰਾ ਭਰ ਗਿਆ। ਆਲੂਆਂ ਦਾ ਤਾਂ ਵਿੱਚੇ ਖੜਨਾ ਪੈਂਦਾ ਪਾਣੀ ਲਾਉਣ ਨੂੰ, ਕਿਉਂਕਿ ਛੋਟੇ ਕਿਆਰੇ ਹੁੰਦੇ ਨੇ, ਛੇਤੀ ਉਹ ਭਰ ਜਾਂਦਾ 5-7 ਮਿੰਟ ਵਿੱਚ। ਇਹਦਾ ਕਣਕ ਵਾਂਗੂ ਨਹੀਂ ਹੈਗਾ ਬਈ ਕਣਕ ਵੀ ਕਿਆਰਾ ਛੱਡ ਕੇ ਆਪਾਂ 2 ਘੰਟੇ ਪਰੇ ਜਾ ਕੇ ਬਹਿ ਜਾਂਗੇ ਜਾਂ ਮੰਜੇ ਤੇ ਪੈ ਜਾਂਗੇ। ਸੋ ਇਹਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਿੱਚੇ ਖੜਨਾ ਪੈਂਦਾ। ਆਹ ਦੇਖੋ ਜੀ, ਆਪਣੇ ਆ ਰਿਹਾ ਪਾਣੀ ਉਧਰੋਂ ਖਾਲ ਰਾਹੀਂ। ਸਾਹਮਣੇ ਮੋਟਰ ਆਪਣੀ, ਉਹ ਚੱਲ ਰਹੀ ਆ। ਆਹ ਦੇਖੋ, ਆਹ ਚੱਲ ਰਹੀ ਆ। ਆਪਾਂ ਚੌਥਾ ਪਾਣੀ ਸ਼ੁਰੂ ਕਰਤਾ। ਚਾਰ ਪੰਜ ਪਾਣੀ ਘੱਟੋ ਘੱਟ ਹੋਰ ਲੱਗ ਜਾਣਗੇ ਹਰੀ।
ਇੱਕ ਓਨੀ ਠੰਡ ਵੀ ਨਹੀਂ ਹੋਈ, ਪਾਣੀ ਛੇਤੀ ਮੰਗ ਰਹੇ ਨੇ ਆਲੂ। ਜੇ ਠੰਡ ਹੋਵੇ ਫਿਰ ਤਾਂ ਘੱਟ ਪਾਣੀ ਲੱਗਦੇ ਨੇ। ਸੋ ਹਾਲੀ ਦਿਨ 'ਚ ਓਨੀ ਠੰਡ ਹੋਣ ਨਹੀਂ ਲੱਗੀ ਜਿੰਨੀ ਚਾਹੀਦੀ ਸੀ, ਸੋ ਇਸ ਲਈ ਪਾਣੀ ਜ਼ਿਆਦਾ ਹੁਣ ਲੱਗ ਰਿਹਾ, ਮੰਗ ਰਹੇ ਨੇ ਆਲੂ। ਸੋ 10ਵੇਂ ਕੁ ਦਿਨ ਤਾਂ ਪਾਣੀ ਲਾਉਣਾ ਹੀ ਪੈਂਦਾ। ਸੋ ਆਪਣੇ 20 ਸਾਈਜ਼ ਆਲੂ ਬਣ ਗਿਆ ਜੀ। ਬਾਕੀ ਇਹ ਪਾਣੀ ਨਾਲ ਥੋੜ੍ਹਾ ਫਰਕ ਪੈ ਜੂ ਹੋਰ। ਸੋ ਆਪਣੇ ਕੋਲ ਇਹੀ ਬੀ ਰੱਖਿਆ ਸੀ ਵੀ LR ਦਾ ਹੀ, ਹੋਰ ਵੀ ਕੋਈ ਹੈ ਨਹੀਂ ਤੀ। ਐਤਕੀ ਲਵਾਂਗੇ ਜਾਂ ਪੱਟਣਗੇ ਲੋਕ, ਪੁਖਰਾਜ ਦਾ ਵੀ ਲਵਾਂਗੇ ਜਾਂ ਡਾਇਮੰਡ ਲਵਾਂਗੇ। ਸੋ ਚਲੋ ਜੀ, ਮੈਂ ਛੱਡਦਾ ਫਿਰ ਨੱਕਾ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਸੋ ਆਉਣ ਵਾਲੇ ਬਲੌਗ 'ਚ ਤੁਹਾਨੂੰ ਹੋਰ ਕੋਈ ਖੇਤੀਬਾੜੀ ਦਾ ਕੰਮਕਾਰ ਦਿਖਾਵਾਂਗਾ। ਉੱਧਰ ਆਪਾਂ ਸਰ੍ਹੋਂ ਵੀ ਗੁੱਡਣ ਲੱਗਣਾ ਜਾਂ ਫਿਰ ਉਹਦਾ ਦਿਖਾਵਾਂਗਾ ਤੁਹਾਨੂੰ, ਨਹੀਂ ਫਿਰ ਹੋਰ ਕੋਈ ਕੰਮਕਾਰ ਦਿਖਾਵਾਂਗਾ। ਬਾਕੀ ਜੇ ਕੋਈ ਇਤਿਹਾਸਕ ਗੁਰਦੁਆਰਾ ਸਾਹਿਬ ਗਿਆ ਤਾਂ ਉਹਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗਾ। ਸੋ ਮਿਲਦੇ ਹਾਂ ਜੀ ਕਿਸੇ ਦਿਨ ਫੇਰ, ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ, ਰੱਬ ਰਾਖਾ ਜੀ।